ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਪਿੰਡ ਕੋਟੜਾ ਕਲਾਂ, ਜ਼ਿਲ੍ਹਾ ਮਾਨਸਾ। 2, 3, 4 ਦਸੰਬਰ ਦਾ ਬਹੁਤ ਭਾਰੀ ਮੇਲਾ ਲੱਗਿਆ ਹੋਇਆ ਤੇ ਇੱਥੇ ਭਰਾ ਬਹੁਤ ਸੋਹਣਾ ਟੌਪ ਦਾ ਨਗੀਨਾ ਕੱਟੀ ਲੈ ਕੇ ਆਏ ਹੋਏ ਆ ਇੱਕ। ਤੇ ਨਾਲ ਸਾਡਾ ਭਰਾ ਗੋਸਾ ਡੇਅਰੀ ਫਾਰਮ ਬੁਰਜ ਢਿੱਲਵਾਂ ਤੋਂ ਯੂਟਿਊਬਰ ਆ ਮੇਰਾ ਬਾਈ, ਇਹਦਾ ਵੀ ਧੰਨਵਾਦ ਕਰਦੇ ਆ ਭਰਾ ਦਾ ਅਸੀਂ।
ਤੁਹਾਡਾ ਸਾਰਿਆਂ ਦਾ, ਤੁਸੀਂ ਇੰਨਾ ਪਿਆਰ ਦਿੰਦੇ ਹੋ ਆਪਣਾ ਭਰਾ ਪ੍ਰਗਟ, ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ। ਇਦਾਂ ਹੀ ਪਿਆਰ ਬਣਾਈ ਰੱਖਿਓ। ਤੁਹਾਡੇ ਛੋਟੇ ਭਰਾ ਆਗੇ, ਬਾਕੀ ਆਪਣਾ ਇਹ ਭਰਾ ਗੋਰਾ ਆਇਆ ਹੈਗਾ ਪ੍ਰਗਟ।
ਹਾਂਜੀ।
ਇਹਦਾ ਬਾਈ ਦਾ ਪਿੰਡ ਉੱਭਾ ਹੈਗਾ ਗੋਰਾ, ਇਹਦੇ ਕੋਲੇ ਬੁੱਲ ਵੀ ਬਹੁਤ ਮਸ਼ਹੂਰ ਹੈ, ਪੂਰਾ ਟੌਪ ਕਲਾਸ ਝੋਟਾ ਹੈ ਮੁੰਡੇ ਕੋਲੇ।
ਅੱਛਾ ਜੀ।
ਉੱਥੇ ਇਹਨੇ ਆ ਕੱਟੀ ਪਾਈ ਹੈ, ਇਹਦੀ 11 ਕੁ ਕਰੀਬ ਮਹੀਨਿਆਂ ਦੀ ਉਮਰ ਹੈਗੀ। ਤੇ ਜੇ ਇਹਦੀ ਬਾਪ ਦੇ ਗੱਲ ਰਿਕਾਰਡ ਕਰਾਂ, ਅਰਜਨ ਕੂੰਗੜ ਦੀ ਆ ਗਈ, ਜਿਹਦੀ ਤੂਤੀ ਬੋਲੀ ਆ ਮੇਲਿਆਂ ਤੇ।
ਅੱਛਾ।
ਚੰਗੀ ਬਰੀਡਡ ਆ ਗਈ, ਬਲੱਡ ਲਾਈਨ ਬਹੁਤ ਤਗੜੀ ਆ ਗਈ। ਸਿੰਗੀ ਦੇਖ ਲਓ ਤੁਸੀਂ, ਰਿੰਗ ਸਿੰਗ ਲਾਉਂਦੀ ਆਉਂਦੀ ਆ, ਚੰਗੀ ਆ। ਪਿੰਡ ਉੱਭੇ ਤੋਂ ਮੁੰਡਾ ਗੋਰਾ ਭਰਾ ਆਪਣਾ। ਬਾਕੀ ਤੇਰਾ ਵੀ ਧੰਨਵਾਦ ਆ ਪ੍ਰਗਟਾ ਬਾਈ, ਜਿਹੜਾ ਤੂੰ ਹਨਾ ਇਦਾਂ ਦੀਆਂ ਚੀਜ਼ਾਂ ਦਿਖਾਉਣਾ ਤੇ ਚਾਰ ਮੁੰਡਿਆਂ ਨੂੰ ਸ਼ੌਕ ਜਾਗਦਾ। ਮੇਲਿਆਂ ਤੇ ਗੇੜਾ ਮਾਰਿਆ ਕਰੋ ਸੱਜਣੋ, ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ। ਇਹ ਪਿੰਡ ਉੱਭੇ ਤੋਂ ਗੋਰੇ ਦੀ ਕੱਟੀ ਹੈ। ਬਾਈ ਕੋਲੇ ਬੁੱਲ ਵੀ ਬਹੁਤ ਸੋਹਣਾ ਹੈਗਾ, ਤਿਆਰੀ ਚੰਗੀ ਕਰੀ ਹੈ, ਅੱਜ ਵੀ ਮਿਹਨਤ ਕਰਕੇ ਰਿੰਗ 'ਚ ਖੜਿਆ। ਜਿੱਤ ਹਾਰ ਕਿਸਮਤ ਦੀ ਹੈ ਸੱਜਣੋ, ਵੱਡੀ ਗੱਲ ਮੇਲਾ ਲੜਨ ਦੀ ਹੁੰਦੀ ਹੈ, ਇੱਥੇ ਖੜਨ ਦੀ ਹੁੰਦੀ ਹੈ। ਬਾਕੀ ਤੁਹਾਡਾ ਸਾਰਿਆਂ ਦਾ ਧੰਨਵਾਦ।
ਧੰਨਵਾਦ ਕਰਦੇ ਹਾਂ ਅਸੀਂ ਬਾਈ।
ਧੰਨਵਾਦ ਬਾਈ।
ਗੋਸਾ ਡੇਅਰੀ ਫਾਰਮ ਬੁਰਜ ਢਿੱਲਵਾਂ ਵਾਲਾ ਸਾਡਾ ਭਰਾ, ਜਿਹੜਾ ਕਿ ਸਾਡੀ ਸਭ ਦੀ ਸੇਵਾ ਕਰ ਰਿਹਾ ਤੇ ਬਹੁਤ ਸੋਹਣੀ ਕੱਟੀ ਬਾਈ ਲੈ ਕੇ ਆਇਆ, ਦਿਖਾ ਦਿੰਦੇ ਹਾਂ ਅਸੀਂ ਚੱਲ ਕੇ। ਬਹੁਤ ਹੀ ਵਧੀਆ,
ਜਿੱਥੇ ਗ੍ਰੇਡਡ ਬੱਚਿਆਂ ਦੇ ਖੀਰਿਆਂ ਦੇ ਦੋ ਦੰਦ ਦੇ
ਚੰਗੀ ਜਾਣਕਾਰੀ ਦੇ ਗਿਆ ਬਾਕੀ ਬਾਈ ਸਾਰੀ। ਅਰਜਨ ਕੁੰਗੜ ਦੀ ਹੈ ਇਹ? ਅਰਜਨ ਕੁੰਗੜ ਦੀ ਧੀ ਆ। 11 ਮਹੀਨੇ ਉਮਰ ਆ? 11 ਮਹੀਨੇ ਉਮਰ ਆ ਬਾਈ ਦੀ, ਕੱਟੀ ਦੀ। ਬਹੁਤ ਵਧੀਆ ਮੁਕਾਬਲਾ ਲੜਨ ਪਹੁੰਚੀ ਆ, 0 ਤੋਂ 12 ਮਹੀਨੇ ਤੱਕ ਹਨਾ ਮੋਹਰਾ ਦਾ ਮੁਕਾਬਲਾ। ਬਹੁਤ ਟੌਪ ਦੇ ਨਗੀਨੇ ਚੰਗੇ ਬੱਚੇ ਪਹੁੰਚੇ ਹੋਏ ਆ ਬਾਈ ਜੀ ਇੱਥੇ। ਸਾਰੇ ਯੂਟਿਊਬਰ ਵੀਰ ਪਹੁੰਚੇ ਹੋਏ ਆ। ਬਾਈ ਡਾਕਟਰ ਕੁਲਵਿੰਦਰ ਰਾਠੀ ਚੈਨਲ ਆ ਬਾਈ ਦਾ, ਜਿਹੜਾ ਬਹੁਤ ਵਧੀਆ ਮੱਝਾਂ ਦੀਆਂ ਦਵਾਈਆਂ ਦੇ ਮਾਹਰ ਆ, ਟੀਕੇ ਵੀ ਭਰਦਾ ਬਾਈ, ਬਹੁਤ ਵਧੀਆ ਓਰੀਜਨਲ ਸੀਮਨ। ਤੇ ਸਾਰੇ ਯੂਟਿਊਬਰ ਵੀਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਕਰ ਲਿਓ ਬਾਈ ਜੀ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਸਾਡੇ ਭਰਾ। ਉਹ ਚੰਗੇ ਨਗੀਨੇ, ਟੌਪ ਦੇ ਨਗੀਨੇ ਕਹਿ ਸਕਦੇ ਆ। ਤੇ ਮੁਕਾਬਲਾ ਸ਼ੁਰੂ ਹੋਣ ਵਾਲਾ ਵੀਰੋ, ਬਹੁਤ ਵੱਡੀ ਗਿਣਤੀ 'ਚ ਕੱਟੀਆਂ ਕੱਟੇ ਇੱਥੇ ਪਹੁੰਚੇ ਹੋਏ ਆ।
ਤੇ ਸਾਡੇ ਸਾਰੇ ਯੂਟਿਊਬਰ ਵੀਰ, ਬਾਈ ਰਮਨ, ਬਾਈ ਸੌਂਕੀ ਸਰਦਾਰ ਇਹ ਪਹੁੰਚੇ ਹੋਏ ਆ।
ਪਾਣੀ ਦੇ ਕੈਂਪਰ ਕੱਲੀ ਕੱਲੀ ਸਟਾਲ ਤੇ ਪਹੁੰਚਦੇ ਕਰੋ ਜੀ।
ਬਹੁਤ ਵਧੀਆ।
ਸ਼ਰਮਾ ਟੈਂਟ ਵਾਲਿਆਂ ਨੂੰ ਬੇਨਤੀ ਹੈ ਜੀ, ਜਿਨ੍ਹਾਂ ਦੇ ਟੇਬਲ ਘਟਦੇ ਆ, ਰਾਊਂਡ ਟੇਬਲ ਹੈ ਤੇ ਸਕੁਏਅਰ ਟੇਬਲ ਹੈ,
ਵੱਡੀ ਗਿਣਤੀ 'ਚ
ਵੀਰ ਬਣ ਕੇ ਬੇਨਤੀ ਕਵਰ ਕਰ ਦਿਓ ਜੀ।
ਬੱਚੇ ਪਹੁੰਚੇ ਹੋਏ ਆ ਬਾਈ ਜੀ।
ਸ਼ਰਮਾ ਟੈਂਟ ਵਾਲੇ।
ਧੰਨਵਾਦ ਕਰਦੇ ਹਾਂ ਸਾਰੇ ਵੀਰਾਂ ਦਾ।
ਪਾਣੀ ਵਾਲੇ ਭਰਾਵਾਂ ਨੂੰ, ਜਿਨ੍ਹਾਂ ਕੋਲ ਕੈਂਪਰਾਂ ਦੀ ਡਿਊਟੀ ਹੈ, ਕੱਲੀ ਕੱਲੀ ਸਟਾਲ ਤੇ ਕਰ ਦਿਓ ਜੀ।
ਤੇ ਸਾਰੀਆਂ ਵੀਡੀਓ ਆਪਣੇ Bega Sidhu Farm ਚੈਨਲ ਤੇ ਪਾਈਆਂ ਹੋਈਆਂ, ਜਾ ਕੇ ਦੇਖ ਸਕਦੇ ਹੋ। ਪੰਜਾਬੀ 'ਚ ਲਿਖਿਆ Bega Sidhu Farm, ਅੰਗਰੇਜ਼ੀ 'ਚ ਲਿਖਿਆ ਬਾਈ ਜੀ YouTube ਤੇ Bega Sidhu Farm. ਸਾਰੇ ਵੀਰਾਂ ਦਾ ਧੰਨਵਾਦ।
ਕਿਸੇ ਵੀ ਗੱਡੀ ਨੂੰ ਅੰਦਰ
ਇੱਥੇ ਮੇਰਾ ਭਰਾ ਸਾਡਾ
ਰਸਤੇ ਤੋਂ ਕੱਲੇ ਪਸ਼ੂ ਵਾਲੀਆਂ ਗੱਡੀਆਂ ਆਉਣਗੀਆਂ।
ਇੰਦਰ ਬੇਗਾ, ਇੰਦਰ ਡੇਅਰੀ ਫਾਰਮ ਵਾਲਾ ਭਰਾ ਵੀ ਪਹੁੰਚਿਆ ਹੋਇਆ।
ਜਿੰਨੇ ਵੀ ਹੈਗੇ ਨੇ ਕਾਰਾਂ, ਸਿਕਿਉਰਿਟੀ ਵਾਲੇ ਵੀਰਾਂ ਨੂੰ ਬੇਨਤੀ ਹੈ ਜੀ।
ਸਾਰੇ ਵੀਰਾਂ ਦਾ ਧੰਨਵਾਦ। ਬਹੁਤ ਵੱਡੀ ਗਿਣਤੀ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਭਰਾ ਜਿਹੜੇ।